ਮਹਲਾ ਚੌਥਾ। ਸਤਿਗੁਰ ਪੁਰਖ ਅਗੰਮ ਹੈ, ਜਿਸ ਅੰਦਰ ਹਰਿ ਉਰ ਧਾਰਿਆ। ਗੁਰੂ ਰਾਮਦਾਸ ਮਹਾਰਾਜ ਫਰਮਾਉਂਦੇ, ਸਤਿਗੁਰ ਕੈਸੇ ਨੇ? ਸਤਿਗੁਰ ਪੁਰਖ ਅਗੰਮ ਹੈ, ਪਹੁੰਚ ਤੋਂ ਬਾਹਰ, ਦੇਹ ਇੰਦਰੀਆਂ ਪ੍ਰਾਣਾਂ ਤੋਂ ਬਾਹਰ ਦੂਰ ਹੈ। ਜਿਸ ਅੰਦਰ ਹਰਿ ਉਰ ਧਾਰਿਆ, ਜਿਹਦੇ ਹਿਰਦੇ ਵੇਲੇ ਹਰ ਵੇਲੇ ਪਰਮੇਸ਼ਰ ਦਾ ਨਾਮ ਚੱਲਦਾ ਹੈ। ਉਹਨਾਂ ਨੇ ਹਿਰਦੇ ਧਾਰਨ ਕੀਤਾ ਹੈ ਪਰਮੇਸ਼ਰ। ਸਤਿਗੁਰ ਨੂੰ ਅੱਪੜ ਕੋਈ ਨਾ ਸਕਈ, ਜਿਸ ਵੱਲ ਸਿਰਜਣਹਾਰਿਆ। ਉਸ ਸਤਿਗੁਰਾਂ ਦਾ ਕੋਈ ਕਿਸੇ ਦੀ ਪਹੁੰਚ ਨਹੀਂ। ਅੱਪੜ ਕੋਈ ਨਾ ਸਕਈ, ਉੱਥੇ ਤੱਕ ਪਹੁੰਚ ਹੀ ਨਹੀਂ ਸਕਦਾ ਕੋਈ। ਜਿਸ ਵੱਲ ਸਿਰਜਣਹਾਰਿਆ, ਕਿਉਂਕਿ ਸਾਰੀ ਸ੍ਰਿਸ਼ਟੀ ਨੂੰ ਸਾਜਣ ਵਾਲਾ ਅਕਾਲ ਪੁਰਖ ਉਹਦੇ ਪਾਸੇ ਹੈ। ਇਸ ਕਰਕੇ ਉਹਦੇ ਮੁਕਾਬਲੇ ਤੇ ਕੋਈ ਨਹੀਂ ਆਉਂਦਾ। ਸਤਿਗੁਰ ਕਾ ਖੜਗ ਸੰਜੋ ਹਰਿ ਭਗਤ ਹੈ। ਕਿਹੜੇ ਉਹਨਾਂ ਦੇ ਹਥਿਆਰ ਕਿਹੜੇ ਨੇ ਸਤਿਗੁਰਾਂ ਦੇ? ਖੜਗ ਔਰ ਸੰਜੋ। ਖੜਗ ਨਾਲ ਹਮਲਾ ਕੀਤਾ ਜਾਂਦਾ, ਸੰਜੋ ਸਰੀਰ ਤੇ ਹੁੰਦੀ ਰੱਖਿਆ ਵਾਸਤੇ। ਤੇ ਉਹਨਾਂ ਕੋਲ ਹਥਿਆਰ ਕਿਹੜੇ ਨੇ? ਕਹਿੰਦੇ ਹਰਿ ਭਗਤ ਹੈ। ਹਰੀ ਦੀ ਭਗਤੀ ਉਹਨਾਂ ਦਾ ਖੜਗ ਹੈ, ਉਹਨਾਂ ਦਾ ਸੰਜੋ ਹੈ। ਜਿਤ ਕਾਲ ਕੰਟਕ ਮਾਰ ਬਿਡਾਰਿਆ। ਐਸੇ ਹਥਿਆਰ ਨੇ ਜਿਹੜੇ ਕਿ ਇੱਕ ਵਾਰੀ ਮਾਰ ਕਰ ਦੇਣ ਤੇ ਉਹ ਬਚਦਾ ਨਹੀਂ। ਤੇ ਉਹਨਾਂ ਸਤਿਗੁਰਾਂ ਨੇ ਸਗੋਂ ਕਾਲ ਨੂੰ ਹੀ ਮਾਰ ਕੇ ਰੱਖ ਦਿੱਤਾ। ਜਿਤ ਕਾਲ ਕੰਟਕ ਮਾਰ ਬਿਡਾਰਿਆ। ਕਾਲ ਵੀ ਡਰਦਾ ਸਾਹਮਣੇ ਤੇ ਮਾਰ ਖਾਏਗਾ। ਤੇ ਉਹਨਾਂ ਦੇ ਅਧੀਨ ਹੁੰਦਾ ਕਾਲ ਵੀ, ਕਿਉਂਕਿ ਭਗਤੀ ਹੀ ਉਹਨਾਂ ਦੀ ਤਾਕਤ ਹੈ, ਉਹਨਾਂ ਦੀ ਸ਼ਕਤੀ, ਉਹਨਾਂ ਦੇ ਹਥਿਆਰ ਨੇ। ਕਿਹੜੇ ਕਿਹੜੇ ਹਥਿਆਰ ਨੇ? ਕਹਿੰਦੇ ਕਿਸ਼ਨ ਕਟਾਰੀ ਹਰ ਛੁਰੀ, ਰਾਮ ਨਾਮ ਤਲਵਾਰ, ਉਹ ਜਿਸ ਕੇ ਪਾਸ ਇਹ ਕਭੀ ਨਾ ਆਵੇ ਹਾਰ। ਇਹ ਉਹਨਾਂ ਦੇ ਹਥਿਆਰ ਨੇ, ਪਰਮੇਸ਼ਰ ਦੇ ਨਾਮ। ਸਤਿਗੁਰ ਕਾ ਰਖਣਹਾਰਾ ਹਰਿ ਆਪ ਹੈ, ਸਤਿਗੁਰ ਕੇ ਪਿੱਛੇ ਹਰਿ ਸਭ ਉਬਾਰਿਆ। ਸਤਿਗੁਰਾਂ ਦਾ ਰੱਖਣ ਵਾਲਾ ਹਰੀ ਆਪ ਹੁੰਦਾ ਹੈ। ਸਤਿਗੁਰ ਕੇ ਪਿੱਛੇ ਹਰਿ ਸਭ ਉਬਾਰਿਆ। ਇਹ ਸਤਿਗੁਰਾਂ ਦੇ ਨਾਲ ਮਗਰ ਚੱਲਦੇ ਨੇ, ਉਹਨਾਂ ਦੇ ਸੇਵਕ ਨੇ, ਉਹਨਾਂ ਵੀ ਸਾਰਿਆਂ ਨੂੰ ਉਬਾਰ ਦਿੰਦਾ ਪਰਮੇਸ਼ਰ। ਉਹਨਾਂ ਦਾ ਵੀ ਸਭ ਦਾ ਕਲਿਆਣ ਹੁੰਦਾ ਹੈ। ਉਹਨਾਂ ਦੇ ਵੀ ਕੋਈ ਡਰ ਖਤਰਾ ਨਹੀਂ ਹੁੰਦਾ, ਕਿਉਂਕਿ ਉਹ ਸਤਿਗੁਰਾਂ ਦੇ ਸੇਵਕ ਨੇ।
ਇੱਕ ਪਿੰਡ ਦੇ ਵਿੱਚ ਇੱਕ ਪਸ਼ੂਆਂ ਦੇ ਵੇਚਣ ਵਾਲੇ ਰਹਿੰਦੇ ਨੇ, ਪਸ਼ੂਆਂ ਦਾ ਵਪਾਰ ਕਰਦੇ ਨੇ। ਬੜੇ ਲੋਭੀ ਲਾਲਚੀ, ਠੱਗੀ ਠੋਰੀ ਨਾਲ ਪੈਸੇ ਕਮਾਣਾ ਜਾਣਦੇ ਨੇ। ਔਰ ਲੋਕੀ ਉਹ ਜਿਹੜੇ ਵੀ ਆਂਦੇ ਨੇ ਕੋਈ ਡੰਗਰ ਲੈਣ ਉਹਨਾਂ ਤੋਂ ਵਾਸਤੇ, ਹਮੇਸ਼ਾ ਉਹ ਕੋਈ ਨਾ ਕੋਈ ਠੱਗ ਠੋਰੀ ਕਰ ਹੀ ਲੈਂਦੇ ਨੇ। ਪਰ ਫਿਰ ਵੀ ਜਿਨ੍ਹਾਂ ਨੇ ਲੈਣੇ ਹੁੰਦੇ ਨੇ ਪਸ਼ੂ ਜਾਂ ਵੇਚਣੇ ਹੁੰਦੇ ਨੇ, ਫਿਰ ਉਹਨਾਂ ਕੋਲ ਹੀ ਜਾਂਦੇ ਨੇ। ਉਹ ਸ਼ਹਿਰ ਤੋਂ ਦੋ ਭਰਾ ਆਏ ਵੀ ਉਹ ਇੱਕ ਬੈਲਾਂ ਦੀ ਜੋੜੀ ਰੱਖਣੀ ਹੈ। ਉਹਨਾਂ ਜ਼ਮੀਨ ਹੈ, ਬੈਲ ਉਹਨਾਂ ਦੇ ਕਮਜ਼ੋਰ ਹੋ ਗਏ ਨੇ, ਬਿਰਧ ਹੋ ਗਏ ਨੇ, ਤੇ ਬੈਲ ਦੀ ਨਵੀਂ ਜੋੜੀ ਲਿਆਣੀ ਹੈ। ਬੜੇ ਭਗਤੀ ਭਾਵ ਵਾਲੇ ਨੇ। ਰੋਜ਼ਾਨਾ ਨੇਮ ਉਹਨਾਂ ਦਾ ਗੁਰਦੁਆਰੇ ਜਾਣ ਦਾ, ਸਵੇਰੇ ਪਹਿਲੇ ਉੱਠ ਕੇ ਇਸ਼ਨਾਨ ਪਾਨ ਕਰਕੇ ਗੁਰਦੁਆਰੇ ਜਾਂਦੇ ਨੇ, ਫਿਰ ਆ ਕੇ ਸਾਰਾ ਕੰਮ ਘਰ ਦਾ, ਜ਼ਮੀਨ ਦਾ ਕਰਦੇ ਨੇ। ਦੋਨੋਂ ਭਰਾ ਇਕੱਠੇ, ਬੜਾ ਪਿਆਰ ਹੈ ਦੋਨਾਂ ਦਾ ਆਪਸ 'ਚ। ਪਰਿਵਾਰ ਸਾਰਾ ਇਕੱਠਾ ਰਹਿੰਦਾ। ਵਿਚਾਰ ਕੀਤਾ ਵੀ ਉਹ ਬੈਲਾਂ ਦੀ ਜੋੜੀ ਲੈ ਕੇ ਆਈਏ। ਚਲੇ ਗਏ। ਉਹ ਵਪਾਰੀ ਹੈ, ਡੰਗਰ ਵੇਚਦਾ, ਉਸ ਕੋਲ ਜਾ ਕੇ ਦੇਖ ਲੈਂਦੇ ਆਂ। ਰਸਤੇ ਪਤਾ ਲੱਗਾ ਕਿਸੇ ਪਿੰਡ 'ਚ ਹੋਰ ਵੀ ਕੋਈ ਬੈਲ ਜੋੜੀ ਵੇਚਣਾ ਚਾਹੁੰਦਾ। ਉੱਧਰ ਗਏ, ਪਰ ਉਹ ਦੇਖਿਆ, ਉਹ ਕਹਿੰਦੇ ਇਹ ਕਮਜ਼ੋਰ ਨੇ, ਸਾਨੂੰ ਕੋਈ ਅੱਛੇ ਤਗੜੇ ਬੈਲ ਚਾਹੀਦੇ ਨੇ, ਜ਼ਮੀਨ ਕਾਫੀ ਹੈ, ਤੇ ਜਿਹੜਾ ਜੋਤਣ ਵਾਸਤੇ ਜਿਹੜਾ ਅੱਛਾ ਬੈਲ ਹੋਏਗਾ ਤਾਂ ਹੀ ਕੰਮ ਕਰ ਸਕੇਗਾ। ਫਿਰ ਆਖਰ ਉਸੇ ਵਪਾਰੀ ਕੋਲ ਆਏ। ਦੇਰ ਹੋ ਗਈ ਸੀ, ਕਿਉਂਕਿ ਰਸਤੇ ਹੋਰ ਜਗ੍ਹਾ ਪਿੰਡ ਹੋ ਕੇ ਆਏ ਨੇ। ਬੈਲ ਉਹਨਾਂ ਨੂੰ ਪਸੰਦ ਆ ਗਏ, ਬੜੇ ਅੱਛੇ ਬੈਲ ਨੇ। ਸੌਦਾ ਹੋ ਗਿਆ। ਦੋਨੋਂ ਬੈਲ ਜੋੜੀ 40,000 ਰੁਪਏ ਦਾ। ਕਹਿੰਦੇ ਵੀ ਹੁਣ ਜੇ ਅਗਰ ਜਾਵਾਂਗੇ ਰਾਤ ਦੇਰ ਹੋ ਜਾਏਗੀ, ਤੇ ਕਿਉਂ ਨਾ ਸਵੇਰੇ ਚੱਲੀਏ ਵਾਪਸ। ਉਹ ਕਹਿਣ ਲੱਗੇ ਵੀ ਦੇਖੋ ਵੀ ਰਾਤ ਅਸੀਂ ਰਹਿਣਾ ਚਾਹੁੰਦੇ, ਸਵੇਰੇ ਵਾਪਸ ਜਾਵਾਂਗੇ, ਕਿਉਂਕਿ ਬੈਲਾਂ ਜੋੜੀ ਲੈ ਕੇ ਜਾਣੀ ਹੈ, ਟਾਈਮ ਲੱਗ ਜਾਣਾ, ਰਾਤ ਰਸਤੇ 'ਚ ਬਹੁਤ ਅੰਧੇਰਾ ਹੋ ਜਾਏਗਾ ਤੇ ਮੁਸ਼ਕਿਲ ਹੋ ਜਾਏਗੀ। ਤੇ ਪਿੰਡਾਂ ਦਾ ਕੰਮ ਹੈ, ਪਿੰਡਾਂ ਦੇ ਵਿੱਚ ਲਾਈਟ ਤਾਂ ਹੁੰਦੀ ਨਹੀਂ, ਰਸਤੇ ਸਾਰਾ ਅੰਧੇਰਾ ਹੀ ਹੁੰਦਾ ਹੈ। ਉਹਨੇ ਕਿਹਾ ਕੋਈ ਗੱਲ ਨਹੀਂ, ਅਸੀਂ ਰਾਤ ਇੱਥੇ ਆਰਾਮ ਕਰ ਲਓ। ਬਰਾਂਡੇ 'ਚ ਉਹਨਾਂ ਨੇ ਉਹਨਾਂ ਦੇ ਬਿਸਤਰੇ ਲਵਾ ਦਿੱਤੇ ਤੇ ਵੀ ਸਵੇਰੇ ਅਸੀਂ ਬੈਲ ਜੋੜੀ ਨਾਲ ਲੈ ਕੇ ਚਲੇ ਜਾਵਾਂਗੇ। ਤੇ ਉਹਨਾਂ ਦੇਖਿਆ ਇਹਨਾਂ ਕੋਲ ਪੈਸਾ ਕਾਫੀ ਹੈ, ਬੈਲਾਂ ਦੀ ਕੀਮਤ ਤੋਂ ਇਲਾਵਾ ਵੀ ਇਹਨਾਂ ਕੋਲ ਕਾਫੀ ਪੈਸਾ। ਕੁਛ ਕਰੀਏ। ਦੋਨੋਂ ਸੋਚਣ ਲੱਗੇ, ਕਿੱਦਾਂ ਇਹਨਾਂ ਨੂੰ ਲੁੱਟੀਏ, ਰਾਤ ਨੂੰ ਇਹ ਪੈਸਾ ਕੱਢ ਲਈਏ। ਕਹਿੰਦੇ, ਸਾਡੇ ਕੋਲ ਹੀ ਆਏ ਨੇ, ਸਾਰੇ ਕਹਿਣਾ ਇੱਥੋਂ ਹੀ ਕੱਢੇ ਗਏ ਨੇ, ਸਾਡੇ ਕੋਲ ਠਹਿਰੇ ਨੇ, ਵੀ ਚੋਰ ਇਹਨਾਂ ਦੇ ਪੈਸੇ ਲੈ ਗਿਆ, ਤੁਹਾਡੇ ਨਹੀਂ ਲੈ ਗਿਆ। ਸ਼ੱਕ ਕਰਨਗੇ ਲੋਕੀ। ਕੀ ਕੀਤਾ ਜਾਵੇ? ਇਹ ਪੈਸਾ ਸਾਡਾ ਬਹੁਤ ਇਹਨਾਂ ਕੋਲ ਹੈ, ਕਿਸੇ ਤਰੀਕੇ ਨਾਲ ਅਸੀਂ ਇਹਨੂੰ ਲੁੱਟ ਲਈਏ। ਇੱਕ ਭਰਾ ਕਹਿਣ ਲੱਗਿਆ ਵੀ ਦੋ ਭਰਾ ਨੇ, ਕਹਿੰਦਾ, ਏਦਾਂ ਕਰਦੇ, ਇਹਨਾਂ ਨੂੰ ਮਾਰ ਹੀ ਦਿੰਦੇ ਆਂ, ਪੈਸਾ ਆ ਜਾਏਗਾ, ਬੈਲ ਵੀ ਆਪਣੇ ਕੋਲ ਲੈ ਲੈਣਗੇ, ਦੋਹਰਾ ਫਾਇਦਾ। ਕਹਿੰਦੇ, ਠੀਕ, ਏਦਾਂ ਕਰਦੇ ਆਂ। ਬਾਹਰ ਬਿਸਤਰੇ ਉਹਨਾਂ ਨੇ ਬਰਾਂਡੇ 'ਚ ਲਾਏ ਸਨ। ਫਿਰ ਸੋਚਣ ਲੱਗੇ ਵੀ ਮਾਰ ਕੇ ਇਹਨਾਂ ਦੇ ਲਾਸ਼ਾਂ ਕਿੱਥੇ ਰੱਖਾਂਗੇ, ਸਵੇਰੇ ਰੌਲਾ ਪੈ ਜਾਏਗਾ। ਕਹਿੰਦੇ, ਪਿਛਲੇ ਪਾਸੇ ਜ਼ਮੀਨ ਹੈ ਖੁੱਲ੍ਹੀ, ਉੱਥੇ ਗੜ੍ਹਾ ਖੋਦ ਕੇ ਦੱਬ ਦਿੰਦੇ ਆਂ, ਸ਼ੱਕ ਵੀ ਨਾ ਪਏਗਾ, ਰਾਤੋਂ ਰਾਤ ਹੀ ਹੋ ਜਾਣਾ ਕੰਮ। ਰੇਤਲੀ ਜਗ੍ਹਾ, ਗੜ੍ਹਾ ਫਟਾਫਟ ਖੋਦਿਆ ਜਾਏਗਾ, ਦਰਿਆ ਦਾ ਕਿਨਾਰਾ ਅੱਗੇ। ਇਸ ਦੋਨਾਂ ਸਲਾਹ ਬਣਾਈ, ਠੀਕ। ਔਰ ਇਹ ਰਾਤ ਨੂੰ ਇਹ ਪ੍ਰੋਗਰਾਮ ਕਰਾਂਗੇ। ਅੰਧੇਰਾ ਹੁੰਦਾ ਹੈ, ਪਿੰਡਾਂ ਦੀ ਬਿਜਲੀਆਂ ਹੁੰਦੀਆਂ ਨਹੀਂ ਸਨ, ਤੇ ਬਸ ਚੁੱਪ ਕਰਕੇ ਕੰਮ ਹੋ ਜਾਣਾ ਹੈ, ਪੈਸਾ ਕਾਫੀ ਮਿਲ ਜਾਣਾ, ਬੈਲ ਆਪਣੇ ਘਰ ਲੈ ਲੈਣਗੇ। ਐਸੀ ਸਕੀਮ ਉਹਨਾਂ ਨੇ ਬਣਾ ਲਈ। ਔਰ ਫਿਰ ਗੜ੍ਹਾ ਖੋਦਣੇ ਚਲੇ ਗਏ। ਉੱਥੇ ਇੱਕ ਬੰਦਾ ਉਹਨਾਂ ਦੇ ਪੜੋਸ ਹੋਰ ਵੀ ਰਹਿੰਦਾ ਸੀ, ਇਹ ਵੀ ਉਹਦਾ ਨੇਮ ਸੀ ਗੁਰਦੁਆਰੇ ਸਵੇਰੇ ਸਵੇਰੇ ਉੱਠ ਕੇ ਜਾਣਾ ਔਰ ਉੱਥੇ ਜਾ ਕੇ ਸੇਵਾ ਕਰਦਾ, ਝਾੜੂ ਬੁਹਾਰੀ ਸੇਵਾ ਕਰਦਾ ਹੁੰਦਾ ਸੀ। ਇਹ ਆਪਣਾ ਅਚਾਨਕ ਜਲਦੀ ਉੱਠਿਆ, ਉਹ ਖੇਤਾਂ ਵੱਲ ਜਦ ਗਿਆ, ਜੰਗਲ ਪਾਣੀ, ਉਹ ਦੇਖਦਾ ਉਹ ਕੁਝ ਗੜ੍ਹਾ ਖੋਦ ਰਹੇ ਕੋਈ। ਉਹ ਝਾੜੀਆਂ ਚੋਂ ਅੱਗੇ ਹੋ ਕੇ ਦੇਖਦਾ ਵੀ ਦੋ ਬੰਦੇ ਉਹਦੇ ਪੜੋਸੀ ਨੇ, ਤਾਂ ਇਹ ਗੜ੍ਹਾ ਕਾਹਦੇ ਵਾਸਤੇ ਖੋਦ ਰਹੇ ਨੇ ਰਾਤ ਨੂੰ? ਇਹ ਕਹਿਣ ਲੱਗਾ, ਕਾਫੀ ਵੱਡਾ ਗੜ੍ਹਾ ਹੈ, ਦੋਨੋਂ ਆ ਜਾਣਗੇ ਵਿੱਚ। ਕਹਿੰਦਾ, ਥੋੜ੍ਹਾ ਹੋਰ ਖੋਦ ਲੈਂਦੇ ਆਂ, ਨੀਵਾਂ ਠੀਕ ਰਹੇਗਾ। ਤੇ ਠੀਕ ਹੈ। ਉਹ ਬੜਾ ਹੈਰਾਨ ਹੋਇਆ ਵੀ ਇਹ ਦੋ ਬੰਦੇ ਕਹਿੰਦੇ ਵਿੱਚ ਆ ਜਾਣਗੇ, ਕਿ ਇਹਨਾਂ ਨੂੰ ਇਹ ਦੱਬਣਾ ਚਾਹੁੰਦੇ ਨੇ ਇੱਥੇ, ਗੜ੍ਹਾ ਖੋਦਦੇ ਪਏ ਨੇ, ਕਿ ਦੋਨੋਂ ਵਿੱਚ ਆ ਜਾਣਗੇ।
ਇਹਨੂੰ ਖਿਆਲ ਆਇਆ, ਦੋ ਵਪਾਰੀ ਰਾਤ ਦੇ ਇਹਨਾਂ ਦੇ ਘਰ ਆਏ ਹੋਏ ਨੇ, ਕਿਉਂ ਪੜੋਸੀ ਸੀ ਨਾਲ ਹੀ, ਬੈਲ ਖਰੀਦਣ ਵਾਸਤੇ। ਪੈਸਾ ਉਹਨਾਂ ਕੋਲ ਥੈਲਾ ਸੀਗਾ, ਕਿਆ ਪਤਾ ਉਹਨਾਂ ਨੂੰ ਹੀ ਨਾ ਮਾਰ ਕੇ ਦੱਬਦੇ ਹੋਣ। ਐਸਾ ਉਹਨੂੰ ਵਿਚਾਰ ਆਇਆ। ਜਦੋਂ ਮੁੜ ਕੇ ਛੇਤੀ ਨਾਲ ਆਏ, ਉਹ ਗੜ੍ਹਾ ਖੋਦ ਰਹੇ ਸਨ। ਉਹਨੇ ਦੇਖਿਆ ਉਹ ਬਰਾਂਡੇ 'ਚ ਦੋਨੋਂ ਸੁੱਤੇ ਹੋਏ ਨੇ। ਇੱਕਦਮ ਉਹਨੂੰ ਉਠਾਇਆ। ਉਹ ਕਹਿੰਦੇ, ਹੈਰਾਨ ਹੋ ਕੇ ਉੱਠੇ ਵੀ ਰਾਤ ਦਾ ਟਾਈਮ ਕਿਉਂ ਉਠਾ ਰਹੇ? ਕਹਿੰਦੇ, "ਉਠੋ, ਉਠੋ, ਜਲਦੀ ਆਓ ਮੇਰੇ ਨਾਲ, ਆਪਣਾ ਪੈਸਾ ਥੈਲਾ ਉਠਾਓ, ਚਲੋ ਮੇਰੇ ਨਾਲ।" ਆਪਣੇ ਘਰ ਲਿਆਇਆ, ਕਹਿੰਦੇ, "ਇੱਥੇ ਆਰਾਮ ਕਰ ਲਓ, ਤੁਹਾਡੀ ਜਾਨ ਨੂੰ ਖਤਰਾ ਹੈ।" ਦੇਖਿਆ ਵੀ ਪ੍ਰੇਮੀ ਹੈ ਗੁਰੂ ਘਰ ਦਾ, ਸਾਨੂੰ ਜਾਨ ਬਚਾਉਣ ਵਾਸਤੇ ਇੱਥੇ ਲੈ ਕੇ ਆਇਆ। ਹੁਣ ਉਹ ਦੋਨੋਂ ਉੱਥੇ ਨੇ ਤੇ ਸ਼ੁਕਰ ਕਰਦੇ ਨੇ, ਮਹਾਰਾਜ ਨੇ ਕਿਰਪਾ ਕੀਤੀ। ਉਹਨੇ ਦੱਸਿਆ ਉਹਦੇ ਗੜ੍ਹਾ ਖੋਦ ਰਹੇ ਨੇ ਤੇ ਮੈਂ ਉਹਦੇ ਜੰਗਲ ਪਾਣੀ ਗਿਆ ਤੇ ਉੱਥੇ ਮੈਂ ਸੁਣਿਆ ਵੀ ਦੋਨੋਂ ਇੱਥੇ ਦੱਬੇ ਜਾਣਗੇ, ਕਾਫੀ ਜਗ੍ਹਾ ਬਣ ਗਈ। ਤੇ ਤੁਸੀਂ ਦੋ ਹੀ ਇਹਨਾਂ ਦੇ ਘਰ ਆਏ ਹੋ ਤੇ ਠੱਗੀਆਂ ਠੋਰੀਆਂ ਨੇ, ਬੜੇ ਹੁਸ਼ਿਆਰ ਨੇ, ਹੋ ਸਕਦਾ ਤੁਹਾਨੂੰ ਮਾਰਨ ਵਾਸਤੇ ਐਸਾ ਕੁਝ ਕਰਦੇ ਨੇ। ਦੋਨੋਂ ਕਹਿੰਦੇ, "ਚਲੋ, ਬਚ ਗਏ ਫਿਰ।" ਇੱਧਰੋਂ ਇਹਨਾਂ ਦੇ ਵਪਾਰੀਆਂ ਦੇ ਦੋ ਬੇਟੇ ਨੇ ਜਿਹੜੇ ਸ਼ਹਿਰ ਗਏ ਹੋਏ ਨੇ। ਉੱਥੇ ਸ਼ਹਿਰ ਵਿੱਚ ਵੀ ਜਾ ਕੇ ਦੇਖ ਕੇ ਆਉਂਦੇ, ਜਗ੍ਹਾ ਜਗ੍ਹਾ ਜਾਂਦੇ ਨੇ, ਡੰਗਰ ਖਰੀਦਦੇ ਨੇ, ਵੇਚਦੇ ਨੇ, ਇਹੀ ਕੰਮ ਇਹਨਾਂ ਦਾ। ਉਹ ਬੇਟੇ ਵੀ ਦੋਨੋਂ ਜਵਾਨ ਨੇ, ਇਹੀ ਕੰਮ ਕਰਦੇ ਨੇ। ਤੇ ਸ਼ਹਿਰ ਗਏ ਹੋਏ ਨੇ ਡੰਗਰ ਵੇਖਣ ਵਾਸਤੇ, ਵੀ ਪਸੰਦ ਕਰਕੇ ਪੈਸਾ ਲੈ ਕੇ ਜਾ ਕੇ ਫਿਰ ਖਰੀਦ ਲਿਆਉਂਦੇ ਨੇ। ਇਹਨਾਂ ਦਾ ਕੰਮ ਇਹ ਵੇਚਣਾ ਖਰੀਦਣਾ, ਇਹੀ ਕੰਮ ਇਹਨਾਂ ਦਾ। ਰਾਤੀਂ ਜਦੋਂ ਦੋਨੋਂ ਲੜਕੇ ਆਏ ਤਾਂ ਦੇਰ ਨਾਲ ਆਏ। ਦੇਖਿਆ ਬਰਾਂਡੇ 'ਚ ਦੋ ਬਿਸਤਰੇ ਲੱਗੇ ਨੇ। ਸੋਚਣ ਲੱਗੇ, ਘਰਦਿਆਂ ਨੇ ਬਾਹਰ ਸਾਡਾ ਬਿਸਤਰਾ ਲਾ ਤਾ ਵੀ ਰਾਤ ਨੂੰ ਐਵੇਂ ਉਠਾਵਾਂਗੇ, ਬੂਹਾ ਖੋਲ੍ਹਣਾ ਪਏਗਾ, ਨੀਂਦ ਖਰਾਬ ਹੋਏਗੀ। ਕਈ ਵਾਰੀ ਉਹ ਬਰਾਂਡੇ 'ਚ ਪਹਿਲੇ ਵੀ ਕਈ ਵਾਰੀ ਸੋ ਜਾਂਦੇ ਸਨ। ਉਹਨੇ ਸੋਚਿਆ ਘਰਦਿਆਂ ਨੇ ਸਾਡੇ ਵਾਸਤੇ ਬਿਸਤਰੇ ਬਾਹਰ ਹੀ ਲਾ ਤੇ। ਦੋਨਾਂ ਭਰਾਵਾਂ ਦਾ ਇੱਕ ਇੱਕ ਬੇਟਾ, ਦੋਨੋਂ ਬਾਹਰ ਹੀ ਸੋ ਗਏ। ਉਹ ਗੜ੍ਹਾ ਬਣਾ ਕੇ ਜਦੋਂ ਆਏ ਵਾਪਸ, ਹਨੇਰਾ ਸੀ, ਉੱਥੋਂ ਗੰਡਾਸਾ ਚੁੱਕ ਕੇ ਲੈ ਆਏ, ਦੋ ਗੰਡਾਸੇ ਵੀ ਇੱਕ ਇੱਕ ਫੱਟ ਮਾਰਨਾ, ਤੂੰ ਉੱਧਰੋਂ ਤੇ ਮੈਂ ਇੱਧਰੋਂ, ਤਾਂ ਕਿ ਆਵਾਜ਼ ਨਾ ਨਿਕਲੇ, ਤੇ ਫਟਾਫਟ ਲੈ ਕੇ ਚੱਲਾਂਗੇ। ਦੋਨੋਂ ਆਏ, ਜਿਉਂ ਗੰਡਾਸੇ ਦਾ ਵਾਰ ਕੀਤਾ, ਦੋਨਾਂ ਨੂੰ ਮਾਰਤਾ। ਉਹ ਤਲਾਈ 'ਚ ਲਪੇਟ ਕੇ ਲੈ ਗਏ, ਤਲਾਈਆਂ ਸਮੇਤ ਹੀ ਉਹਨਾਂ ਨੂੰ ਦੱਬ ਦਿੱਤਾ।
ਆ ਕੇ ਸੁਰਖਰੂ ਹੋ ਕੇ ਆਰਾਮ ਨਾਲ ਸੌਂ ਗਏ। ਭਾਈ ਕਹਿੰਦਾ ਵੀ ਉਹ ਥੈਲਾ ਤਾਂ ਮਿਲਿਆ ਨਹੀਂ ਸਾਨੂੰ। ਉਹ ਇੱਕਦਮ ਉੱਠੇ ਵੀ ਉਹ ਜਿਸ ਕੰਮ ਵਾਸਤੇ ਕੀਤਾ ਉਹ ਕੰਮ, ਉਹ ਥੈਲਾ ਦੇਖਿਆ ਤਾਂ ਉਹਦੇ ਥੈਲਾ ਹੈ ਹੀ ਨਹੀਂ। ਬੜਾ ਲੱਭਿਆ ਉੱਧਰ ਉੱਧਰ, ਕੋਈ ਥੈਲਾ ਕਿੱਥੇ? ਕਹਿੰਦੇ ਇਹਦਾ ਮਤਲਬ ਥੈਲਾ ਕਿਤੇ ਤਲਾਈ ਵਿੱਚ ਹੀ ਨੇ ਅਸੀਂ ਦੱਬ ਆਏ ਹੋ। ਐਸਾ ਹੀ ਹੋ ਸਕਦਾ, ਨਹੀਂ ਤੇ ਇੱਥੋਂ ਕਿੱਥੋਂ ਜਾਏਗਾ? ਉਹ ਥੈਲਾ ਸੀ, ਕਾਹਲੀ ਕਾਹਲੀ ਧਿਆਨ ਹੀ ਨਹੀਂ ਕੀਤਾ। ਉਹ ਪੈਸੇ ਵਾਲਾ ਥੈਲਾ ਉਹ ਨਾਲ ਲੈ ਕੇ ਸੁੱਤਾ ਹੋਣਾ ਤੇ ਉਹ ਅਸੀਂ ਤਲਾਈ ਲਪੇਟ ਕੇ ਉਹ ਦੱਬ ਆਏ ਆਂ। ਤੇ ਹੁਣ ਫਿਰ ਹੁਣੇ ਹੀ ਰੋਸ਼ਨੀ ਹੋ ਜਾਣੀ ਹੈ। ਤੇ ਰਾਤੀਂ ਫਿਰ ਅਸੀਂ ਗੜ੍ਹਾ ਪੱਟ ਕੇ ਤੇ ਫਿਰ ਦੇਖ ਲਾਂਗੇ ਵੀ ਥੈਲਾ ਵਿੱਚ ਚਲਾ ਗਿਆ। ਤੇ ਹੁਣ ਨਹੀਂ ਕੁਛ ਕਰਦੇ। ਸੌਂ ਗਏ ਆਰਾਮ ਨਾਲ, ਪਰ ਪੈਸਾ ਮਿਲਿਆ ਨਹੀਂ। ਇਹ ਵਿਚਾਰ ਕਰਦੇ ਰਹੇ। ਸਵੇਰ ਹੋਈ, ਵਪਾਰੀ ਦੋਨੋਂ ਆ ਗਏ, ਜਿਹੜੇ ਸ਼ਹਿਰ ਤੋਂ ਆਏ ਸਨ ਬੈਲ ਜੋੜੀ ਲੈਣ। ਉਹ ਦੇਖ ਕੇ ਹੈਰਾਨ ਰਹਿ ਗਏ, ਇਹ ਤਾਂ ਇੱਥੇ ਪੈਸੇ ਦਾ ਥੈਲਾ ਇਹਨਾਂ ਦੇ ਹੱਥ 'ਚ ਹੈ। ਅਸੀਂ ਤਾਂ ਰਾਤ ਇਹਨਾਂ ਨੂੰ ਮਾਰ ਦਿੱਤਾ, ਇਹ ਜਿੰਦਾ ਕਿੱਦਾਂ ਹੋ ਗਏ? ਬੜੇ ਹੈਰਾਨ ਹੋਏ। ਉਹ ਕਹਿੰਦੇ, ਮਹਾਰਾਜ, ਬੈਲਾਂ ਦਾ ਸੌਦਾ ਸਾਡਾ ਹੋਇਆ, ਪੈਸੇ ਸੰਭਾਲ ਲਓ, ਬੈਲ ਜੋੜੀ ਸਾਨੂੰ ਦੇ ਦਿਓ। ਦੋਨੋਂ ਇੱਕ ਦੂਜੇ ਨੂੰ ਦੇਖਦੇ ਨੇ, ਪਰ ਹੈਰਾਨੀ ਦੀ ਗੱਲ ਇਹ ਹੈ ਵੀ ਅਸੀਂ ਮਾਰਿਆ ਕਿਸ ਨੂੰ, ਦੋਨੋਂ ਜਿੰਦਾ ਨੇ, ਥੈਲਾ ਇਹਨਾਂ ਦੇ ਹੱਥ 'ਚ ਹੈਗਾ। ਇਹ ਪੁੱਛਣ ਲੱਗਾ ਵੀ ਰਾਤ ਤੁਸੀਂ, ਇਹਨੇ ਗੱਲ ਕੀਤੀ, ਰਾਤੀਂ ਕਹਿੰਦੇ ਅਸੀਂ ਨਾ ਇਹ ਪੜੋਸੀ ਦੇ ਘਰ ਚਲੇ ਗਏ ਸੀਗੇ, ਇਹ ਸਾਡਾ ਪੁਰਾਣਾ ਪਰਿਚਿਤ ਹੈ, ਅਸੀਂ ਗੁਰਦੁਆਰੇ ਇਕੱਠੇ ਜਾਂਦੇ ਹਾਂ। ਤੇ ਰਾਤੀਂ ਸਾਨੂੰ ਆਪਣੇ ਘਰ ਲੈ ਗਏ ਸੀ ਵੀ ਤੁਸੀਂ ਮੇਰੇ ਘਰ ਹੀ ਚੱਲੋ, ਤੇ ਰਾਤ ਅਸੀਂ ਇਹਦੇ ਘਰ ਰਹੇ ਹਾਂ ਅਸੀਂ। ਹੁਣ ਤਾਂ ਬੜੇ ਹੈਰਾਨ ਨੇ ਵੀ ਅਸੀਂ ਮਾਰਿਆ ਕਿਹਨਾਂ ਨੂੰ ਹੈ। ਫਿਰ ਬੈਲ ਜੋੜੀ ਲੈ ਕੇ ਪੈਸੇ ਦੇ ਕੇ ਚਲੇ ਗਏ। ਤੇ ਹੁਣ ਵਿਚਾਰਾਂ ਕਰਦੇ ਨੇ, ਗੱਲ ਕੀ ਹੋਈ, ਅਸੀਂ ਕਿਹਨੂੰ ਮਾਰਿਆ? ਰਾਤ ਵੇਲੇ ਗਏ ਤਾਂ ਦੇਖਿਆ ਉਹਨਾਂ ਦੇ ਪੁੱਤਰ ਪਏ ਨੇ ਦੋਨੇ, ਦੋਨੋਂ ਦੇ ਦੋਨੋਂ ਬੇਟੇ, ਆਪਣੇ ਬੇਟੇ ਹੀ ਮਾਰ ਤੇ। ਇਹ ਧਨ ਦਾ ਲੋਭ ਹੈ ਐਸਾ। ਔਰ ਸਤਿਗੁਰਾਂ ਦੇ ਨਾਲ ਜਿਹੜੇ ਲੱਗੇ, ਉਹਨਾਂ ਨੂੰ ਇੱਦਾਂ ਪਰਮੇਸ਼ਰ ਬਚਾਉਂਦਾ ਤਰੀਕੇ ਨਾਲ। ਇਸ ਕਰ ਮਹਾਰਾਜ, ਸਤਿਗੁਰ ਕੇ ਪਿੱਛੇ ਹਰਿ ਸਭ ਉਬਾਰਿਆ। ਜੇ ਸਤਿਗੁਰਾਂ ਦੇ ਚਰਨਾਂ ਨਾਲ ਲੱਗੇ ਹੁੰਦੇ ਨੇ, ਉਹ ਸਤਿਗੁਰਾਂ ਨੂੰ ਆਪਣੇ ਆਪ ਬਚਾ ਲੈਂਦੇ ਨੇ। ਦੋਨੋਂ ਬੜੇ ਭਾਰੀ ਰੋਣ ਲੱਗ ਪਏ, ਕਿਸੇ ਨੂੰ ਦੱਸ ਵੀ ਨਹੀਂ ਸਕਦੇ ਅਸੀਂ ਆਪਣੇ ਪੁੱਤਰ ਮਾਰ ਤੇ। ਘਰ ਵਾਲੀਆਂ ਪੁੱਛਦੀਆਂ, ਉਦਾਸ ਬੜੇ, ਕੀ ਹੋਇਆ ਕੀ ਹੈ? ਉਹ ਘਰ ਵਾਲੀ ਨੂੰ ਕਿੱਦਾਂ ਕਹਿਣਾ ਅਸੀਂ ਆਪਣੇ ਪੁੱਤਰ ਹੀ ਮਾਰ ਤੇ। ਜਦੋਂ ਦੇਖਿਆ ਉਹਨਾਂ ਜਾ ਕੇ ਰਾਤ ਨੂੰ ਤੇ ਪੁੱਤਰ ਮਾਰੇ ਨੇ, ਕੀ ਹੋ ਸਕਦਾ?
ਉਹ ਗੁਆਂਢੀ ਨੇ ਦੇਖ ਲਿਆ ਸੀ, ਉਹ ਗੱਲ ਬਾਹਰ ਨਿਕਲ ਗਈ। ਪੁਲਿਸ ਆਈ ਕਾਰਵਾਈ ਕਰਨ, ਦੇਖਿਆ ਔਰ ਦੋ ਲਾਸ਼ਾਂ ਮਿਲੀਆਂ, ਤਲਾਈ ਸਮੇਤ ਦਬੇ ਹੋਏ ਦੋਨੋਂ, ਦੋਨੋਂ ਉਹਨਾਂ ਦੇ ਪੁੱਤਰ ਨੇ। ਔਰ ਸਾਰੀ ਗੱਲ ਪਤਾ ਲੱਗ ਗਈ, ਇਹ ਪੁੱਤਰ ਇਹਨਾਂ ਨੇ ਮਾਰੇ ਨੇ ਭੁਲੇਖੇ ਨਾਲ। ਵਪਾਰੀ ਮਾਰਨੇ ਸੀ ਜਿਹੜੇ ਆਏ ਸੀ ਬੈਲ ਲੈਣ, ਪੈਸਾ ਖੋਹਣ ਵਾਸਤੇ, ਲੋਭ ਲਾਲਚ ਕਰਕੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰਮੇਸ਼ਰ ਨੇ ਉਹਨਾਂ ਨੂੰ ਬਚਾ ਲਿਆ ਤੇ ਆਪਣੇ ਪੁੱਤਰ ਹੀ ਮਾਰ ਦਿੱਤੇ। ਹੁਣ ਜੇਲ੍ਹ 'ਚ ਹੋ ਗਏ, ਪੁੱਤਰ ਮਾਰੇ ਗਏ, ਆਪ ਜੇਲ੍ਹ ਬੈਠੇ ਨੇ, ਘਰ ਵਾਲੀਆਂ ਘਰ ਬੈਠੇ, ਸਾਰਾ ਪਰਿਵਾਰ ਉਜੜ ਗਿਆ। ਐਸਾ ਹੁੰਦਾ ਹੈ ਪਰਮੇਸ਼ਰ ਰਕਸ਼ਕ, ਆਪਣੇ ਪਿਆਰੇ ਭਗਤਾਂ ਦਾ ਰੱਖਿਆ ਕਰਨ ਵਾਲਾ। ਜਿਹੜਾ ਉਹਨਾਂ ਦੇ ਵਾਸਤੇ ਕੋਈ ਬੁਰਾ ਸੋਚੇ, ਉਹਦਾ ਆਪਣਾ ਬੁਰਾ ਹੋ ਜਾਂਦਾ ਹੈ। ਕਰਮ ਨੇ, ਕੋਈ ਕਰਮ ਤਤਕਾਲ ਇੱਕਦਮ ਭੁਗਤੇ ਜਾਂਦੇ ਨੇ, ਕੋਈ ਕਈ ਜਨਮਾਂ 'ਚ ਭੁਗਤੇ ਜਾਂਦੇ ਨੇ। ਕਿਸੇ ਦੇ ਅੱਛੇ ਕਰਮ ਕੀਤੇ ਨੇ, ਉਹਨੇ ਬੁਰਾ ਕਰਮ ਕਰ ਦਿੱਤਾ, ਤੇ ਹੁਣ ਅਗਲਾ ਜਨਮ ਉਹਦਾ ਆਏਗਾ, ਉਹ ਅੱਛੇ ਕਰਮ ਪਹਿਲੇ ਭੋਗੇਗਾ। ਜਦ ਤੱਕ ਉਹਦੇ ਅੱਛੇ ਕਰਮ ਨੇ, ਉਹ ਸਾਰਾ ਭੁਗਤਾਨ ਹੋਏਗਾ, ਤੇ ਫਿਰ ਬੁਰੇ ਕਰਮ ਦੀ ਵਾਰੀ ਆ ਜਾਏਗੀ। ਕਈ ਵਾਰੀ ਤਾਂ ਵਿੱਚ ਵੀ ਭੁਗਤੇ ਜਾਂਦੇ ਨੇ, ਪਰ ਕਈ ਵਾਰੀ ਐਸਾ ਹੁੰਦਾ ਵੀ ਸਾਰੇ ਅੱਛੇ ਕਰਮ ਭੋਗ ਕੇ ਫਿਰ ਬੁਰੇ ਕਰਮ ਦਾ ਫਲ ਮਿਲਦਾ। ਇਸ ਕਰਕੇ ਦੇਖਿਆ ਜਾਂਦਾ ਸੰਸਾਰ 'ਚ ਬਹੁਤ ਐਸੇ ਲੋਕ ਨੇ ਜਿਹੜੇ ਬੁਰੇ ਕਰਮ ਵੀ ਕਰਦੇ ਨੇ, ਲੇਕਿਨ ਫਿਰ ਵੀ ਬੜੇ ਖੁਸ਼ਹਾਲ ਦਿਸਦੇ ਨੇ, ਬੜੀਆਂ ਕੋਠੀਆਂ, ਕਾਰਾਂ, ਸਭ ਕੁਛ ਹੈ ਉਹਨਾਂ ਕੋਲ। ਆਮ ਲੋਕ ਸੋਚਦੇ ਨੇ ਵੀ ਇਹ ਕਰਦੇ ਤੇ ਬੁਰਾ ਕਰਮ ਨੇ, ਲੇਕਿਨ ਸਾਰਾ ਸੁੱਖ ਇਹਨਾਂ ਕੋਲ ਹੈ। ਉਹ ਪਿਛਲੇ ਕਰਮ ਭੋਗਦੇ ਪਏ ਨੇ ਜਿਹੜੇ ਉਹਨਾਂ ਨੇ ਕੋਈ ਅੱਛੇ ਕੀਤੇ ਨੇ। ਉਹ ਅੱਛੇ ਕਰਮ ਮੁੱਕ ਜਾਣੇ, ਜਿਹੜਾ ਬੁਰਾ ਕਰਮ ਕੀਤਾ ਉਹਨੇ ਆਉਣਾ ਹੈ। ਫਿਰ ਜਦ ਬੁਰਾ ਕਰਮ ਆ ਗਿਆ, ਉਹਨੂੰ ਆਕਾਸ਼ ਥੱਲੇ ਪਰਤੀ ਤੇ ਸੁੱਟ ਦਿੰਦਾ, ਸਭ ਕੁਝ ਖਤਮ ਹੋ ਜਾਂਦਾ। ਫਿਰ ਅਰਸ਼ੋਂ ਫਰਸ਼ ਆ ਜਾਂਦੇ ਨੇ। ਫਿਰ ਉਹ ਅੱਗੇ ਵੀ ਦੇਖਿਆ ਜਾਂਦਾ, ਬੜਾ ਦੀਵਾਲਾ ਨਿਕਲ ਗਿਆ, ਬੜਾ ਭਾਰੀ ਸੇਠ ਸੀ, ਦੀਵਾਲਾ ਹੋ ਗਿਆ, ਸੜਕ ਤੇ ਆ ਗਿਆ, ਭਿੱਖ ਮੰਗਾ ਬਣ ਗਿਆ। ਉਹ ਕਰਮ ਭੁਗਤਾਨ ਕਰਦੇ ਨੇ। ਕਈ ਕਰਮ ਕਈ ਕਈ ਜਨਮ ਚੱਲਦੇ ਨਾਲ, ਉਹ ਕਈ ਜਨਮਾਂ ਦਾ ਭੁਗਤਾਨ ਜਿਹੜਾ ਹੈ, ਉਹ ਭੁਗਤ ਕੇ ਤਾਂ ਹੀ ਖਤਮ ਹੁੰਦਾ ਹੈ। ਉਹ ਕਈਆਂ ਦਾ ਤਤਕਾਲ ਹੀ ਫਲ ਮਿਲ ਜਾਂਦਾ। ਇਹ ਤਤਕਾਲ ਹੀ ਫਲ ਮਿਲ ਗਿਆ। ਬੁਰਾ ਕਰਮ ਸੋਚਦੇ ਸਨ ਮਾਰਨ ਦਾ, ਆਪਣੇ ਬੇਟੇ ਹੀ ਮਾਰ ਦਿੱਤੇ, ਤਤਕਾਲ ਫਲ। ਹਲੇ ਸੋਚਿਆ ਬੁਰਾ, ਉਹਨਾਂ ਨੇ ਕੀਤਾ ਵੀ ਨਹੀਂ, ਲੇਕਿਨ ਫਲ ਬੁਰੇ ਦਾ ਪੂਰਾ ਹੀ ਹੁੰਦਾ। ਕਿਉਂ ਭਗਤ ਸਨ, ਬੜੇ ਇਮਾਨਦਾਰ ਗੁਰੂ ਘਰ ਦੇ ਸੇਵਕ ਸਨ, ਤੇ ਪਰਮੇਸ਼ਰ ਨੇ ਐਸੇ ਤਰੀਕੇ ਨਾਲ ਬਚਾ ਲਿਆ, ਸਗੋਂ ਆਪਣੇ ਉਹਨਾਂ ਦੇ ਪੁੱਤਰ ਚਲੇ ਗਏ। ਇਸ ਕਰ ਮਹਾਰਾਜ ਕਹਿੰਦੇ, ਸਤਿਗੁਰ ਕਾ ਰਖਣਹਾਰਾ ਹਰਿ ਆਪ ਹੈ, ਸਤਿਗੁਰ ਕੇ ਪਿੱਛੇ ਹਰਿ ਸਭ ਉਬਾਰਿਆ। ਜੇ ਸਤਿਗੁਰਾਂ ਦੀ ਸੇਵਾ 'ਚ ਲੱਗ ਜਾਂਦੇ ਨੇ, ਉਹਨਾਂ ਦੀ ਵੀ ਕਲਿਆਣ ਹੋ ਜਾਂਦੀ, ਉਹਨਾਂ ਦੀ ਰਕਸ਼ਾ ਹੁੰਦੀ।
ਜੋ ਮੰਦਾ ਚਿਤਵੇ ਪੂਰੇ ਸਤਿਗੁਰ ਕਾ, ਸੋ ਆਪ ਉਪਾਵਨਹਾਰੇ ਮਾਰਿਆ। ਹੁਣ ਉਹ ਗੁਰੂ ਘਰ ਦੇ ਵੀ ਨਿੰਦਕ ਸਨ, ਨਾਸਤਿਕ ਖਿਆਲ ਦੇ ਲੁਟੇਰੇ ਸਨ, ਗੁਰੂ ਘਰ ਨੂੰ ਵੀ ਅੱਛਾ ਨਹੀਂ ਸਮਝਦੇ ਸਨ। ਜੋ ਮੰਦਾ ਚਿਤਵੇ ਪੂਰੇ ਸਤਿਗੁਰ ਕਾ, ਸੋ ਆਪ ਉਪਾਵਨਹਾਰੇ ਮਾਰਿਆ। ਅਕਾਲ ਪੁਰਖ ਜਿਹੜਾ ਸਾਰੀ ਸ੍ਰਿਸ਼ਟੀ ਪੈਦਾ ਕਰਦਾ, ਉਹ ਆਪ ਹੀ ਮਾਰ ਦਿੰਦਾ। ਬੱਚੇ ਮਾਰੇ ਗਏ, ਆਪ ਜੇਲ੍ਹ 'ਚ ਬੈਠੇ ਨੇ, ਸਾਰਾ ਜੀਵਨ ਏਦਾਂ ਹੀ ਖਤਮ ਹੋ ਗਿਆ। ਇਹ ਗੱਲ ਹੋਵੇ ਹਰ ਦਰਗਹਿ ਸੱਚੇ ਕੀ, ਜਨ ਨਾਨਕ ਅਗੰਮ ਵਿਚਾਰਿਆ। ਇਹ ਗੱਲਾਂ ਪਰਮੇਸ਼ਰ ਦੀਆਂ ਹੁੰਦੀਆਂ ਨੇ। ਇਹ ਦਰਗਾਹ ਸੱਚੇ ਦੀ ਦਰਗਾਹ ਹੈ ਪਰਮੇਸ਼ਰ ਦੀ, ਅਕਾਲ ਪੁਰਖ ਦੀ। ਜਨ ਨਾਨਕ ਅਗੰਮ ਵਿਚਾਰਿਆ। ਇਹ ਅਗੰਮ ਵਿਚਾਰ ਪਰਮੇਸ਼ਰ ਪਹਿਲੇ ਦੱਸ ਦਿੰਦਾ, ਜੈਸਾ ਕਰੋਗੇ ਵੈਸਾ ਭਰੋਗੇ। ਜੈਸਾ ਉਹਨਾਂ ਨੇ ਕੀਤਾ ਵੈਸਾ ਉਹਨਾਂ ਨੂੰ ਭਰਨਾ ਪਿਆ। ਪੌੜੀ। ਸੱਚ ਸੁੱਤਿਆਂ ਜਿਨੀ ਅਰਾਧਿਆ, ਜਾ ਉਠੇ ਤਾਂ ਸੱਚ ਰਵੇ। ਸੱਚ ਸੁੱਤਿਆਂ ਜਿਨੀ ਅਰਾਧਿਆ, ਊਠਤ ਬੈਠਤ ਸੋਵਤ ਨਾਮ। ਉੱਠਦਿਆਂ, ਬਹਿੰਦਿਆਂ, ਸੁੱਤਿਆਂ ਨਾਮ ਹੀ ਜਪਣ ਵਾਲੇ ਜਿਹੜੇ ਨੇ, ਉਹ ਸੌਣ ਲੱਗਿਆਂ ਵੀ ਤੇ ਸੁੱਤਿਆਂ ਸੁੱਤਿਆਂ ਵੀ ਨਾਮ ਹੀ ਜਪਦੇ ਨੇ। ਸੱਚ ਸੁੱਤਿਆਂ ਜਿਨੀ ਅਰਾਧਿਆ, ਜਾ ਉਠੇ ਤਾਂ ਸੱਚ ਚਵੇ। ਉੱਠੇ ਤੇ ਫੇਰ ਪਰਮੇਸ਼ਰ ਦਾ ਨਾਮ ਜਪਣ ਲੱਗੇ। ਜੇ ਸੌਣ ਲੱਗੇ ਤਾਂ ਜਪ ਰਹੇ ਸਨ, ਉਹ ਸੁੱਤਿਆਂ ਸੁੱਤਿਆਂ ਵੀ ਜਪਦੇ ਰਹੇ, ਤੇ ਜਦੋਂ ਉੱਠੇ ਨੇ ਤਾਂ ਫੇਰ ਵੀ ਪਰਮੇਸ਼ਰ ਦਾ ਨਾਮ ਜਪਦੇ ਨੇ। ਸੇ ਵਿਰਲੇ ਜਗ ਮਹਿ ਜਾਣੀਐ, ਜੋ ਗੁਰਮੁਖ ਸੱਚ ਰਵੇ। ਪਰ ਐਸੇ ਵਿਰਲੇ ਹੀ ਹੁੰਦੇ ਨੇ, ਜਗਤ ਜਾਣੇ ਜਾਂਦੇ ਨੇ ਜਿਹੜੇ ਵੀ ਇਹ ਬੜਾ ਭਗਤ ਹੈ, ਬੜਾ ਸੇਵਾਦਾਰ ਹੈ। ਜੋ ਗੁਰਮੁਖ ਸੱਚ ਰਵੇ, ਜਿਹੜੇ ਗੁਰਮੁਖ ਹਮੇਸ਼ਾ ਸੱਚ ਪਰਮੇਸ਼ਰ ਦਾ ਨਾਮ ਜਪਦੇ ਨੇ, ਸੇਵਾ ਕਰਦੇ ਨੇ, ਸੇ ਵਿਰਲੇ, ਵਿਰਲੇ ਵਿਰਲੇ ਹੁੰਦੇ ਨੇ ਜੱਗ ਵਿੱਚ। ਬਹੁਤੀ ਭੀੜ ਨਹੀਂ ਹੁੰਦੀ ਉਹਨਾਂ ਦੀ, ਐਸੇ ਸੇਵਾਦਾਰਾਂ ਦੀ, ਨਾਮ ਜਪਣ ਵਾਲਿਆਂ ਦੀ। ਹਉ ਬਲਿਹਾਰੀ ਤਿਨ ਕੋ, ਜੇ ਅਨਦਿਨ ਸੱਚ ਲਵੇ। ਮਹਾਰਾਜ ਫਰਮਾਨ ਕਹਿੰਦੇ, ਅਸੀਂ ਤੇ ਉਹਨਾਂ ਤੋਂ ਬਲਿਹਾਰ, ਕੁਰਬਾਨ, ਸਦਕੇ ਜਾਂਦੇ ਹਾਂ। ਜੇ ਅਨਦਿਨ ਸੱਚ ਲਵੇ, ਜਿਹੜੇ ਰਾਤ ਦਿਨ ਪਰਮੇਸ਼ਰ ਦਾ ਨਾਮ ਜਪਦੇ ਨੇ। ਜਿਨ ਮਨ ਤਨ ਸੱਚਾ ਭਾਵਦਾ, ਸੇ ਸੱਚੀ ਦਰਗਹਿ ਗਵੇ। ਜਿਨ੍ਹਾਂ ਨੂੰ ਅੱਛਾ ਲੱਗਦਾ ਹੈ ਪਰਮੇਸ਼ਰ ਦਾ ਨਾਮ ਜਪਣਾ, ਸੇਵਾ ਕਰਨਾ। ਇੱਕ ਹੁੰਦੀ ਮਜਬੂਰੀ ਦੀ ਸੇਵਾ, ਮਜਬੂਰੀ ਦਾ ਨਾਮ ਜਪਣਾ। ਡਿਊਟੀ ਲੱਗ ਗਈ ਵੀ ਨਾਮ ਜਪੋ, ਘੰਟਾ ਬੈਠੋ।
ਉਹ ਮਨ ਤਾਂ ਹੈ ਨਹੀਂ, ਬੈਠਣਾ ਪੈ ਗਿਆ, ਡਿਊਟੀ ਹੈ, ਡਿਊਟੀ ਲੱਗ ਗਈ, ਇੰਨਾ ਚਿਰ ਸੇਵਾ ਕਰਨੀ ਹੈ, ਮਨ ਤਾਂ ਹੈ ਨਹੀਂ, ਮਜਬੂਰੀ ਸੇਵਾ ਕਰਨੀ। ਲੇਕਿਨ ਕਿਹਨਾਂ ਦੇ ਅੰਦਰ ਚਾਅ ਹੁੰਦਾ ਹੈ ਵੀ ਸੇਵਾ ਕਰਨੀ ਹੈ, ਸਿਮਰਨ ਕਰਨਾ ਹੈ, ਚਾਅ ਹੈ, ਉਤਸ਼ਾਹ ਹੈ, ਪ੍ਰੇਮ ਹੈ। ਜਿਨ ਮਨ ਤਨ ਸੱਚਾ ਭਾਵਦਾ, ਉਹਨੇ ਸੱਚਾ ਪਰਮੇਸ਼ਰ ਭਾਂਦਾ ਹੈ, ਉਹਦਾ ਨਾਮ ਜਪਣਾ ਅੱਛਾ ਲੱਗਦਾ। ਸੇ ਸੱਚੀ ਦਰਗਹਿ ਗਵੇ, ਫਿਰ ਉਹ ਦਰਗਾਹ 'ਚ ਜਾਂਦੇ, ਸੱਚੀ ਦਰਗਾਹ ਤੇ ਪਰਮੇਸ਼ਰ ਕੋਲ ਜਾਂਦੇ ਨੇ ਉਹ। ਮਰਨ ਤੋਂ ਬਾਅਦ ਵੀ ਉਹਨਾਂ ਨੂੰ ਉੱਥੇ ਆਦਰ ਮਾਨ ਮਿਲਦਾ। ਜਨ ਨਾਨਕ ਬੋਲੇ ਸਚ ਨਾਮ, ਸੱਚ ਸੱਚਾ ਸਦਾ ਨਵੇ। ਜਨ ਨਾਨਕ ਬੋਲੇ ਸੱਚ ਨਾਮ, ਤੇ ਮਹਾਰਾਜ ਫਰਮਾਉਂਦੇ ਨੇ, ਜਿਹੜਾ ਅਸੀਂ ਸੱਚਾ ਨਾਮ ਬੋਲਦੇ ਹਾਂ ਉਸ ਪਰਮੇਸ਼ਰ ਦਾ, ਸੱਚ ਸੱਚਾ ਸਦਾ ਨਵੇ, ਉਹ ਸੱਚਾ ਪਰਮੇਸ਼ਰ ਸਦਾ ਨਵੇਂ ਤੋਂ ਨਵਾਂ ਹੈ। ਕਿਉਂਕਿ ਨਵੀਂ ਚੀਜ਼ ਦੀ ਸ਼ੌਕ ਹੁੰਦੀ ਸਭ ਨੂੰ, ਉਤਸ਼ਾਹ ਹੁੰਦਾ ਵੀ ਨਵੀਂ ਚੀਜ਼ ਮਿਲੇ, ਬੜਾ ਪ੍ਰਸੰਨਤਾ ਹੁੰਦੀ। ਤੇ ਪਰਮੇਸ਼ਰ ਦਾ ਨਾਮ ਨਿਤ ਨਵਾਂ ਹੈ। ਕੋਈ ਕਹਾਣੀ ਪੜ੍ਹ ਲਓ, ਕੋਈ ਗਾਣਾ ਸੁਣ ਲਓ, ਬੜਾ ਅੱਛਾ ਗਾਣਾ, ਬੜਾ ਅੱਛਾ ਸੰਗੀਤ ਹੈ, ਕਿੰਨੀ ਕੁ ਵਾਰ ਕੋਈ ਸੁਣ ਲੇਗਾ? ਆਖਰ ਬੋਰ ਹੋ ਜਾਂਦਾ ਵੀ ਬਹੁਤ ਸੁਣ ਲਿਆ ਇਹ ਗਾਣਾ। ਕੋਈ ਬੜੀ ਅੱਛੀ ਕਹਾਣੀ ਬਹੁਤ ਪੜ੍ਹ ਲਈ, ਵੀ ਹੁਣ ਨਹੀਂ ਪੜ੍ਹਨ ਨੂੰ ਮਨ ਕਰਦਾ। ਲੇਕਿਨ ਗੁਰਬਾਣੀ ਹੈ, ਬੱਚਾ ਛੋਟਾ 5 ਸਾਲਾਂ ਤੋਂ ਹੀ ਪੜ੍ਹਨਾ ਸ਼ੁਰੂ ਕਰ ਦੇਵੇ, 100 ਸਾਲਾਂ ਦਾ ਬਿਰਧ ਹੋ ਜਾਏ, ਰੋਜ਼ ਪੜ੍ਹਦਾ ਹੈ, ਕਦੇ ਨਹੀਂ ਉਹਨੇ ਕਿਹਾ ਮੈਂ ਬੋਰ ਹੋ ਗਿਆ, ਬਲਕਿ ਰੋਜ਼ ਰੋਜ਼ ਪੜ੍ਹ ਕੇ ਬਾਣੀ ਯਾਦ ਹੋ ਗਈ, ਹੁਣ ਜ਼ਿਆਦਾ ਆਨੰਦ ਆਉਂਦਾ, ਕਿਉਂਕਿ ਇਹ ਪਰਮੇਸ਼ਰ ਦੀ ਬਾਣੀ ਹੈ। ਇਨਸਾਨ ਦੇ ਲਿਖੇ ਗੀਤ, ਸੰਗੀਤ, ਕਹਾਣੀਆਂ, ਬੰਦਾ ਬਹੁਤ ਬੜੀ ਜ਼ਿਆਦਾ ਜ਼ਿਆਦਾ ਬੜੀ ਅੱਛੀ ਕਹਾਣੀ, ਬੜਾ ਅੱਛਾ ਸੰਗੀਤ ਹੈ, ਬੜਾ ਅੱਛਾ ਗੀਤ ਹੈ, 10-20 ਵਾਰੀ ਸੁਣ ਲੇਗਾ, ਇਸ ਤੋਂ ਵੱਧ ਤਾਂ ਕਿੰਨੇ ਕੁ ਸੁਣ ਲੇਗਾ। ਲੇਕਿਨ ਜੇ ਗੁਰਬਾਣੀ ਪੜ੍ਹਦਾ ਹੈ, ਉਹ ਸਾਲਾਂ ਦੇ ਸਾਲਾਂ ਪੜ੍ਹਦਾ ਹੈ, ਔਰ ਜਿਤਨਾ ਪੜ੍ਹਦਾ ਹੈ ਉਤਨਾ ਜ਼ਿਆਦਾ ਆਨੰਦ ਆਉਂਦਾ ਹੈ। ਸਾਹਿਬ ਮੇਰਾ ਨਿਤ ਨਵਾਂ, ਐਸਾ ਲੱਗਦਾ ਵੀ ਅੱਜ ਹੀ ਮੈਂ ਐਸੀ ਬਾਣੀ ਸੁਣੀ ਹੈ, ਐਸੀ ਪੜ੍ਹੀ ਹੈ, ਐਸਾ ਆਨੰਦ। ਜਪਜੀ ਸਾਹਿਬ ਦਾ ਪਾਠ ਕਰਦੇ ਨੇ, ਉਮਰਾਂ ਹੋ ਗਈਆਂ, ਯਾਦ ਹੋ ਗਿਆ, ਜ਼ਿਆਦਾ ਆਨੰਦ ਆਉਂਦਾ ਹੈ। ਰੋਜ਼ ਪੜ੍ਹਦੇ ਨੇ, ਕਦੇ ਨਹੀਂ ਕਿਸੇ ਨੇ ਕਿਹਾ ਵੀ ਮੈਂ ਰੋਜ਼ ਪੜ੍ਹਦਾ ਬੋਰ ਹੋ ਗਿਆ। ਲੇਕਿਨ ਸੰਸਾਰ ਦੀਆਂ ਕਹਾਣੀਆਂ, ਗੀਤ, ਸੰਗੀਤ, ਇਹ ਸਭ ਪੁਰਾਣੇ ਹੋ ਜਾਂਦੇ, ਜ਼ਿਆਦਾ ਵਾਰੀ ਨਹੀਂ ਸੁਣੇ ਜਾ ਸਕਦੇ, ਕਿਉਂਕਿ ਪਰਮੇਸ਼ਰ ਦਾ ਨਾਮ ਨਿਤ ਨਵਾਂ ਲੱਗਦਾ, ਪੜ੍ਹਨ 'ਚ ਪ੍ਰੇਮ ਜਾਪਦਾ ਹੈ, ਉਤਸ਼ਾਹ ਲੱਗਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ, ਜਨ ਨਾਨਕ ਬੋਲੇ ਸੱਚ ਨਾਮ, ਸੱਚ ਸੱਚਾ ਸਦਾ ਨਵੇ। ਸੱਚਾ ਨਾਮ ਬੋਲਦੇ ਨੇ, ਤੇ ਸੱਚੇ ਦਾ ਨਾਮ ਇਦਾਂ ਜਪਦੇ ਨੇ ਜਿੱਦਾਂ ਨਵੇਂ ਤੋਂ ਨਵਾਂ ਨਾਮ ਆ ਰਿਹਾ, ਤੇ ਬੜਾ ਆਨੰਦ ਆ ਰਿਹਾ ਪੜ੍ਹਨ ਦੇ ਨਾਲ, ਸੁਣਨ ਦੇ ਨਾਲ।
ਇਹ ਕਿਰਪਾ ਬਖਸ਼ਿਸ਼ ਹੁੰਦੀ ਹੈ ਜਿਹੜੇ ਨਾਮ ਜਪਦੇ ਉਹਨਾਂ ਵਾਸਤੇ। ਸਾਰੇ ਵਾਸਤੇ ਨਹੀਂ, ਕਹਿੰਦੇ ਬਿਰਲੇ ਹੁੰਦੇ ਨੇ ਐਸੇ, ਸਾਰੇ ਨਹੀਂ ਹੁੰਦੇ ਨਾਮ ਜਪਣ ਵਾਲੇ, ਸੇਵਾ ਕਰਨ ਵਾਲੇ, ਕਿ ਵਿਰਲੇ ਵਿਰਲੇ ਹੁੰਦੇ ਜਿਹਨਾਂ ਦੇ ਉੱਪਰ ਕਿਰਪਾ ਹੋਈ ਹੁੰਦੀ ਹੈ। ਤੇ ਉਹੀ ਨਾਮ ਜਪਦੇ ਨੇ, ਫਿਰ ਉਹਨਾਂ ਦੀ ਰਕਸ਼ਾ ਪਰਮੇਸ਼ਰ ਕਰਦਾ ਹੈ। ਨਾਮ ਜਪਣ ਵਾਲੇ ਸਨ, ਸੇਵਾ ਕਰਨ ਵਾਲੇ ਸਨ, ਤੇ ਪਰਮੇਸ਼ਰ ਨੇ ਐਸੇ ਤਰੀਕੇ ਨਾਲ ਬਚਾ ਲਿਆ। ਤੇ ਉਹ ਲਾਲਚੀ ਲੋਭੀ ਸਨ, ਆਪਣੇ ਬੇਟੇ ਮਾਰਤੇ ਉਹਨਾਂ ਨੇ ਲੋਭ ਲਾਲਚ ਦੇ, ਔਰ ਆਪ ਸਾਰੀ ਉਮਰ ਜ਼ਿੰਦਗੀ ਭਰ ਜੇਲ੍ਹ ਚਲੇ ਗਏ, ਸਾਰਾ ਪਰਿਵਾਰ ਹੀ ਉਜੜ ਗਿਆ। ਇਹ ਤਤਕਾਲ ਹੀ ਕਰਮ ਦਾ ਫਲ ਮਿਲ ਗਿਆ। ਐਸੇ ਪ੍ਰਭੂ ਨੇ ਜਿਹੜੇ ਆਪਣੇ ਭਗਤਾਂ ਸੇਵਕਾਂ ਦੀ ਇੱਦਾਂ ਲੱਜਿਆ ਰੱਖਦੇ ਨੇ, ਰਕਸ਼ਾ ਕਰਦੇ ਨੇ, ਔਰ ਹਰ ਵੇਲੇ ਕਰਦੇ ਨੇ, ਹਰ ਜਗ੍ਹਾ ਕਰਦੇ ਨੇ। ਜਿਹੜਾ ਵੀ ਉਹਨਾਂ ਦੀ ਸ਼ਰਨ ਚਲਾ ਜਾਂਦਾ ਹੈ ਤੇ ਪਰਮੇਸ਼ਰ ਆਖਦਾ ਹੈ, ਜੇ ਤੂੰ ਮੇਰਾ ਹੋਇ ਰਹੇ, ਸਭ ਜਗ ਤੇਰਾ ਹੋਏ। ਉਹ ਪਰਮੇਸ਼ਰ ਉਹ ਸਾਰਾ ਜਗਤ ਦਾ ਮਾਲਕ ਉਹਨੂੰ ਬਣਾ ਦਿੰਦਾ ਜਿਹੜਾ ਪਰਮੇਸ਼ਰ ਦਾ ਹੋ ਜਾਂਦਾ ਹੈ। ਜਦੋਂ ਵੀ ਜੀਵ ਪਰਮੇਸ਼ਰ ਚਰਨਾਂ ਅਰਦਾਸ ਬੇਨਤੀ ਕਰਦੇ ਨੇ ਤੇ ਉਹਨਾਂ ਦੇ ਕਾਰਜ ਸਾਰੇ ਪੂਰਨ ਹੁੰਦੇ ਨੇ।